ये टेस्ट एक नंबर टेस्ट है जी, बढ़िया है, क्वालिटी भी बढ़िया है।
ਅਤੇ ਅਗਰ ਆਪਾਂ ਫਰੂਟ ਕਰੀਮ ਦੀ ਗੱਲ ਕਰੀਏ, ਮਿਲ ਤਾਂ ਵੈਸੇ ਕ ਕਈ ਜਗ੍ਹਾ ਤੋਂ ਜਾਂਦੀ ਹੈ, ਬਟ ਇਹਨਾਂ ਦੀ ਜਿਹੜੀ ਫਰੂਟ ਕਰੀਮ ਹੈਗੀ ਹੈ, ਕਾਫੀ ਵਧੀਆ ਅਤੇ ਪਿਓਰ ਹੈ।
ਕੁਆਲਿਟੀ ਸਾਡੀ ਸਿਰੇ ਦੀ ਹੋਏਗੀ ਔਰ ਵਜਨ ਵੀ ਪੂਰਾ ਹੋਏਗਾ, ਔਰ ਮੈਂ ਕਹਿੰਦਾ ਮਜ਼ਾ ਨਾ ਆਵੇ ਤਾਂ ਪੈਸੇ ਵੀ ਨਹੀਂ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਖਾਣ ਪੀਣ ਵਾਲੇ ਪਰਸਨ ਨੂੰ ਹਮੇਸ਼ਾ ਕੋਈ ਨਾ ਕੋਈ ਚੀਜ਼ ਆਪਣੇ ਮਤਲਬ ਦੀ ਮਿਲ ਹੀ ਜਾਂਦੀ ਨੇ। ਜਿਸ ਤਰ੍ਹਾਂ ਕਿ ਸਿਆਣੇ ਕਹਿੰਦੇ ਆ, ਪਹਿਨੋ ਜੱਗ ਭਾਉਂਦਾ ਤੇ ਖਾਓ ਮਨ ਭਾਉਂਦਾ। ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਦੀ ਫਰੂਟ ਕਰੀਮ ਇੰਨੀ ਜ਼ਿਆਦਾ ਲੋਕੀ ਲਾਈਕ ਕਰਦੇ ਨੇ ਕਿ ਬੜੀ ਦੂਰੋਂ ਦੂਰੋਂ ਇਹਨਾਂ ਦੀ ਫਰੂਟ ਕਰੀਮ ਖਾਣ ਆਉਂਦੇ ਨੇ। ਗੱਲ ਕਰਦੇ ਆ ਸ਼ਾਮ ਲਾਲ ਜੀ ਨਾਲ ਵੀ ਉਹ ਇਸ ਫਰੂਟ ਕਰੀਮ ਦੇ ਵਿੱਚ ਕੀ ਮਿਲਾਉਂਦੇ ਨੇ ਕਿ ਲੋਕਾਂ ਦੇ ਫੇਸ ਦੇ ਉੱਤੇ, ਲੋਕਾਂ ਦੀ ਜ਼ੁਬਾਨ ਦੇ ਉੱਤੇ ਇਹਨਾਂ ਦਾ ਟੇਸਟ ਬਹੁਤ ਚੜਿਆ ਹੋਇਆ ਹੈਗਾ। ਹਾਂਜੀ ਸ਼ਾਮ ਲਾਲ ਜੀ, ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਅੱਜ ਅਸੀਂ ਤੁਹਾਡੀ ਫਰੂਟ ਕਰੀਮ ਜਿਹੜੀ ਹੈ ਅਸੀਂ ਉਹ ਦੇਖਣ ਆਏ ਹਾਂ, ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ?
ਹਾਂਜੀ ਹਾਂਜੀ, ਲੋ ਲੋ ਸਰ, ਲੋ ਸਰ,
ਹਾਂਜੀ।
ਇਹ ਤੁਹਾਡੇ ਸਾਹਮਣੇ ਆ ਦੇਖੋ, ਕਾਜੂ ਜਿਹੜਾ ਹੈ ਗ੍ਰੇਵੀ ਕੀਤਾ ਹੋਇਆ ਹੈ, ਅੰਗੂਰ ਹੈ ਸਾਬਤ ਪਾਇਆ, ਨਹੀਂ ਇੱਕ ਅੰਗੂਰ ਪਾਇਆ ਤੇ ਵੀ ਟੁਕੜੇ ਕਰਤੇ।
ਹੂੰ ਹੂੰ ਹੂੰ
ਆ ਜੋ ਅੰਗੂਰ ਲੱਗਿਆ ਸੋ ਸੋ ਪਾ ਰੱਖਿਆ, ਕਰੌਂਦਾ ਹੈ, ਸੇਬ ਹੈ ਇੰਪੋਰਟਡ, ਔਰ ਤੁਹਾਡਾ ਰਾਮ ਭਲਾ ਕਰੇ ਪਾਈਨਐਪਲ ਸਿਰਸੀ ਅੰਗੂਰ ਦੇਖੋ ਲੱਭੋ ਲੱਭ, ਕੁਆਲਿਟੀ ਸਿਰਾ।
ਹੂੰ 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 ਜੀ ਜੀ ਜੀ। ਹੂੰ ਹੂੰ ਹੂੰ
ਇਤਨਾ ਹੀ ਨਹੀਂ, ਸਮਾਨ ਅਸੀਂ ਬਹੁਤ ਜ਼ਿਆਦਾ ਪਾਈਦਾ ਔਰ ਵਜਨ ਹੀ ਤੋਲ ਕੇ ਦੇਖ ਲੈਣਾ ਤੁਸੀਂ। ਆਹ ਦੇਖੋ ਹੁਣ ਆ ਰਿਹਾ ਕਰੌਂਦਾ,
ਹੂੰ ਹੂੰ
ਕਰੌਂਦੇ ਤੋਂ ਬਾਅਦ ਆਏਗਾ
ਜੀ
ਕਾਜੂ ਆਏਗਾ, ਕਾਜੂ ਤੋਂ ਬਾਅਦ ਜੈਲੀ ਆਏਗੀ ਬੰਬੇ ਦੀ,
ਜੀ।
ਜੈਲੀ ਤੋਂ ਬਾਅਦ
ਇਹ ਜੈਲੀ ਕਿਸ ਚੀਜ਼ ਦੀ ਬਣੀ ਹੁੰਦੀ ਹੈ?
ਇਹ ਜੈਲੀ ਜੀ ਬੰਬੇ ਤੋਂ ਆਂਦੀ ਹੈ। ਆ ਦੇਖੋ ਕਿੰਨਾ ਪਿਆਰਾ, ਮੇਰੇ ਘੱਟੋ ਘੱਟ ਅੱਠ ਫਲੇਵਰ ਨੇ, ਅੱਠ ਇਹਦੇ ਵਿੱਚ ਅੱਠ ਫਲੇਵਰ ਨੇ।
ਟਰਾਂਸਪੇਰੈਂਟ ਹੈ, ਪਿਓਰ। ਜੀ ਜੀ ਜੀ। ਹੂੰ
ਇਹ ਬਣਦੀ ਹੈ ਰੋਡ ਦੀ ਹੈ ਸਰ, ਪਰ ਆਂਦੀ ਬੰਬੇ ਤੋਂ ਹੈ।
ਹੂੰ ਜੀ ਜੀ
ਫਿਰ ਆਹ ਦੇਖੋ ਅਫਗਾਨਿਸਤਾਨ ਦਾ ਕਾਜੂ, ਅਸੀਂ ਦਿਖਾਉਂਦੇ ਨਹੀਂ, ਕਾਜੂ ਤੋਂ ਕਾਜੂ, ਕਾਜੂ ਤੋਂ ਕਾਜੂ ਪਾਈ ਜਾਂਦੇ ਹਾਂ ਅਸੀਂ, ਤੇ ਕਸਟਮਰ ਤਾਂ ਹੀ ਸਾਡੇ ਕੋਲ ਆਉਂਦਾ ਵੀ ਚੀਜ਼ ਅੱਛੀ ਹੈ।
ਜੀ
ਕੁਛ ਰੋਟੀ ਬੰਦਾ ਖਾਂਦਾ ਨਾ, ਉਸ ਤੋਂ ਬਾਅਦ ਕਹਿੰਦਾ ਯਾਰ ਕੁਛ ਮਿੱਠਾ ਹੋ ਜਾਏ।
ਜੀ
ਮਿੱਠਾ ਤਾਂ ਫਿਰ ਸ਼ਾਮ ਲਾਲ ਕੋਈ ਮਿਲੇਗਾ ਨਾ।
ਜੀ ਜੀ ਜੀ।
ਕੁਆਲਿਟੀ ਵੀ ਹੈ ਔਰ ਚੀਜ਼ ਤੁਹਾਡੇ ਸਾਹਮਣੇ ਬਣ ਰਹੀ ਹੈ ਔਰ ਠੰਡੀ ਵੀ ਹੈ।
ਹੂੰ ਹੂੰ ਹੂੰ
ਫਿਰ ਅਸੀਂ ਇਹ ਵੀ ਪੁੱਛੀਦਾ ਕਿ ਮਜ਼ਾ ਆਇਆ ਕਿ ਨਹੀਂ ਆਇਆ। ਜੇ ਮਜ਼ਾ ਨਹੀਂ ਆਇਆ ਤਾਂ ਸ਼ਾਮ ਲਾਲ ਇੱਕ ਪੈਸਾ ਨਹੀਂ ਲੈਂਦਾ, ਚਾਹੇ ਵੀਹ ਬੰਦੇ ਹੁਣ ਖਾਣ ਵਾਲੇ, ਇੱਕ ਪੈਸਾ ਨਹੀਂ ਲਾਂਗੇ ਅਸੀਂ।
ਜੀ।
ਨੰਬਰ ਦਾ ਹੈ ਜੀ, ਫਰੂਟ ਜਿਹੜੀ ਕਰੀਮ ਹੈ ਡੈਰੀ ਦੀ ਤਾਜ਼ੀ ਹੋਏਗੀ। ਦੂਜੀ ਲੈ ਲਓ, ਮਦਰ ਡੈਰੀ ਦੀ ਲੈ ਲਓ, ਵੇਰਕਾ ਦੀ ਲੈ ਲਓ, ਦੋ ਸੌ ਇੱਕ ਸੌ ਅੱਸੀ ਰੁਪਏ ਕਿਲੋ ਹੈ। ਇਹ ਚਾਰ ਸੌ ਅੱਸੀ ਰੁਪਏ ਕਿਲੋ ਵਾਲੀ ਹੈ, ਚੈੱਕ ਕਰ ਸਕਦੇ ਹੋ। ਫਿਰ ਉਸ ਦੇ ਬਾਵਜੂਦ ਅੰਗੂਰ ਦੇਖੋ, ਮੇਡ ਇਨ ਮਹਾਰਾਸ਼ਟਰ, ਹਾਈਟ ਦਾ ਮਾਲ ਸੇਬ, ਕਿੰਨੌਰ ਦਾ ਸੇਬ ਹੋਏਗਾ।
ਜੀ ਜੀ
ਉਸ ਤੋਂ ਬਾਅਦ ਕਾਜੂ, ਲੋਕੀ ਦੇ ਟੁਕੜੇ ਪਾ ਦਿੰਦੇ ਨੇ ਪੀਸੇ ਹੋਏ। ਇੱਥੇ ਆ ਦੇਖੋ, ਕੁਆਲਿਟੀ ਦੇਖੋ, ਆਹ ਕਾਜੂ ਪਾਈਦਾ ਔਰ ਆਹੀ ਗਾਹਕ ਨੂੰ ਖਵਾਈਦਾ ਔਰ ਗਰੇਵੀ ਕਰਕੇ ਹੀ ਪਾਈਦਾ।
ਅ, ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਤੁਸੀਂ ਕੁਆਲਿਟੀ ਨਾਲ ਔਰ ਟੇਸਟ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਹਾਂਜੀ ਨਾ ਜੀ ਨਾ, ਆਪਾਂ ਚਾਹੇ ਸਾਨੂੰ ਸੱਤ ਸੌ ਰੁਪਏ ਕਿਲੋ ਘਰ ਪਵੇ, ਆਪਾਂ ਚਾਰ ਸੌ ਅੱਸੀ ਦੇਣੀ ਹੈ। ਕਿਲੋ ਦਾ ਗਿਆਰਾਂ ਸੌ ਗ੍ਰਾਮ ਦੇਣਾ ਹੈ, ਖਾਲੀ ਡੱਬੇ ਦਾ ਵੇਟ ਹੀ ਅਲੱਗ ਦੇਣਾ ਹੈ।
ਜੀ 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 ਜੀ।
ਪੂਰੇ ਲੁਧਿਆਣਾ ਘੁੰਮ ਲਓ, ਇਤਨਾ ਵੇਟ ਕੋਈ ਨਹੀਂ ਦੇਗਾ ਕਿਲੋ ਦਾ ਗਿਆਰਾਂ ਸੌ ਗ੍ਰਾਮ।
ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਹੈ ਫਰੂਟ ਕਰੀਮ ਬਣਾਉਂਦੇ?
ਸਾਨੂੰ ਤਾਂ ਵੀਹ ਸਾਲ ਹੋ ਗਏ ਇਸੇ ਕੰਮ ਦੇ ਵਿੱਚ।
ਜੀ ਜੀ ਜੀ
ਹਾਂਜੀ ਹਾਂਜੀ, ਨੈਚੁਰਲ ਸੀਗੇ ਆਪਣਾ ਡੰਡੀ ਸਵਾਮੀ ਵਾਲੇ, ਫਿਰ ਉਸ ਤੋਂ ਬਾਅਦ ਅਲੱਗ ਹੋ ਗਏ। ਚਾਚੇ ਤਾਊ, ਮੈਂ ਚਾਚਾ ਉਹਨਾਂ ਦਾ, ਇਹ ਬੇਟੇ ਨੇ ਮੇਰੇ। ਉਹਨਾਂ ਨੇ ਕਿਹਾ ਇੱਥੇ ਜੀ ਤੁਸੀਂ ਆਪਣਾ ਕਰੋ, ਫਿਰ ਅਸੀਂ ਆਪਣੀ ਫਿਰ ਕੁਆਲਿਟੀ ਦਾ ਆਪਣੇ ਦਮ ਤੇ ਕੁਆਲਿਟੀ ਦੇਵਾਂਗੇ, ਕਸਟਮਰ ਆਪੇ ਹੀ ਆਏਗਾ।
ਜੀ ਜੀ ਜੀ।
ਬਹੁਤ ਵਧੀਆ ਜੀ।
ਹੂੰ ਹੂੰ
ਅਤੇ ਅਗਰ ਆਪਾਂ ਫਰੂਟ ਕਰੀਮ ਦੀ ਗੱਲ ਕਰੀਏ, ਮਿਲ ਤਾਂ ਵੈਸੇ ਕ ਕਈ ਜਗ੍ਹਾ ਤੋਂ ਜਾਂਦੀ ਹੈ, ਬਟ ਇਹਨਾਂ ਦੀ ਜਿਹੜੀ ਫਰੂਟ ਕਰੀਮ ਹੈਗੀ ਹੈ, ਕਾਫੀ ਵਧੀਆ ਅਤੇ ਪਿਓਰ ਹੈ, ਠੀਕ ਹੈ।
ਹੂੰ ਹੂੰ ਹੂੰ। ਅ, ਲੁਧਿਆਣੇ 'ਚ ਹੋਰ ਵੀ ਬਹੁਤ ਸਾਰੀਆਂ ਜਗ੍ਹਾ ਤੇ।
ਬਿਲਕੁਲ ਬਿਲਕੁਲ ਬਿਲਕੁਲ, ਬਟ ਐਕਚੁਅਲੀ ਕੀ ਹੁੰਦਾ, ਹਾਈਜੀਨ ਬਹੁਤ ਇੰਪੋਰਟੈਂਟ ਹੈ। ਇਹ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਬਣਾਉਂਦੇ ਹੈ, ਉਹ ਚੀਜ਼ ਵੀ ਬਹੁਤ ਮਾਇਨੇ ਰੱਖਦੀ ਹੈ, ਤਾਂ ਕਰਕੇ ਆਪਾਂ ਇਹਨਾਂ ਕੋਲ ਆਉਂਦੇ ਹਾਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਖਾਂਦੇ ਨੂੰ? जो फ्रूट क्रीम है, इनमें कौन सी ऐसी खास बात है?
ये टेस्ट एक नंबर टेस्ट है जी, बढ़िया है, क्वालिटी भी बढ़िया है।
हम्म हम्म।
आपा इधर से जब भी जाते हैं तो खा के जाते हैं।
तो इनकी इसमें क्या क्या मिक्स किया हुआ है?
इसमें जी फ्रूट है जो मतलब बढ़िया क्वालिटी का है, उसके बाद जेली है, करौंदा है, काजू है, वो सब फ्रेश चीज़ होता है जी।
ਜਿਸ ਤਰ੍ਹਾਂ ਕਿ ਇੱਥੇ ਫਰੂਟ ਕਰੀਮ ਖਾਣ ਵਾਲੇ ਆਏ, ਜਿੰਨੇ ਵੀ ਪਰਸਨ ਆਏ ਨੇ, ਉਹਨਾਂ ਨੇ ਇਹਨਾਂ ਦੀ ਫਰੂਟ ਕਰੀਮ ਦੀ ਬੜੀ ਹੀ ਤਾਰੀਫ ਕੀਤੀ। ਉਹਨਾਂ ਦਾ ਕਹਿਣ ਦਾ ਮਤਲਬ ਸਿਰਫ ਇਹੀ ਸੀਗਾ ਕਿ ਜੋ ਇਹਨਾਂ ਦਾ ਟੇਸਟ ਹੈਗਾ, ਉਹ ਇਹਨਾਂ ਨੂੰ ਕਿਸੇ ਪਾਸੇ ਨਹੀਂ ਮਿਲਿਆ। ਇਹਨਾਂ ਦੀ ਕਰੀਮ ਪਿਓਰ ਹੁੰਦੀ ਆ, ਜਿਹੜੇ ਡਰਾਈ ਫਰੂਟਸ ਵਗੈਰਾ ਉਹ ਕਾਫੀ ਮਾਤਰਾ ਵਿੱਚ ਪਾਏ ਜਾਂਦੇ ਨੇ। ਅਗਰ ਤੁਸੀਂ ਵੀ ਫਰੂਟ ਕਰੀਮ ਖਾਣ ਦੇ ਚਾਹਵਾਨ ਹੋ ਤਾਂ ਤੁਹਾਨੂੰ ਵੀ ਲੋਧੀ ਰੋਡ ਦੇ ਉੱਤੇ ਆਉਣਾ ਪਏਗਾ ਤੇ ਤੁਸੀਂ ਇਹਨਾਂ ਦੀ ਫਰੂਟ ਕਰੀਮ ਖਾ ਸਕਦੇ ਹੋ। ਤੇ ਇਸ ਦੇ ਨਾਲ ਹੀ ਕੈਮਰਾ ਪਰਸਨ ਰਾਕੇਸ਼ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।